ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਤਾਂ ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਤਾਂ ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਤਾਂ ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ।
ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ।
ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ।
ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ ਹੈ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ।
ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਕਰਕੇ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਸੜਕਾਂ ਇਸ ਸਮੇਂ ਸਮੁੰਦਰ ਬਣ ਚੁੱਕੀਆਂ ਨੇ, ਜਿਸ ਕਰਕੇ ਜਿਹੜੀ Kapurthala ਦੇ ਵਿੱਚ ਇਸ ਸਮੇਂ ਰੇਲ ਕੋਚ ਫੈਕਟਰੀ ਪ੍ਰਭਾਵਿਤ ਹੋਈ ਹੈ। 4 ਤੋਂ 5 ਫੁੱਟ ਪਾਣੀ ਭਰਨ ਦੇ ਨਾਲ ਇਹ ਜਿਹੜੀ ਹੈ ਫਿਲਹਾਲ ਦੇ ਲਈ ਬੰਦ ਹੋ ਗਈ ਹੈ। ਇਹ ਤਸਵੀਰਾਂ ਨੇ Kapurthala ਦੀਆਂ, ਜਿੱਥੇ ਕਿ ਰੇਲ ਕੋਚ ਫੈਕਟਰੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕੀ ਹੈ, ਜਿੱਥੇ ਕਿ 4 ਤੋਂ 5 ਫੁੱਟ ਪਾਣੀ ਭਰ ਗਿਆ, ਜਿਸ ਕਰਕੇ ਵਾਹਨ ਵੀ ਕਾਗਜ਼ਾਂ ਦੇ ਵਾਂਗ ਤਰਨ ਲੱਗ ਗਏ ਨੇ। ਤਸਵੀਰਾਂ ਦੇਖ ਲਓ ਕਿਵੇਂ ਕਿੰਨਾ ਕਿੰਨਾ ਪਾਣੀ ਹੈ ਤੇ ਉਸ ਦੇ ਵਿੱਚ ਕਿਵੇਂ ਵਾਹਨ ਤਰ ਕੇ ਅੱਗੇ ਜਾ ਰਹੇ ਨੇ। ਭਾਰੀ ਬਰਸਾਤ ਹੈ ਤੇ ਭਾਰੀ ਬਰਸਾਤ ਦੇ ਵਿਚਾਲੇ ਇਹ ਤਸਵੀਰਾਂ ਤੁਹਾਡੇ ਨਾਲ Kapurthala ਦੀਆਂ ਸਾਂਝੀਆਂ ਕਰ ਰਹੇ ਹਾਂ। ਇਕੱਲੇ ਕਪੂਰਥਲੇ ਦੇ ਵਿੱਚ ਹੀ ਨਹੀਂ, ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਰਸਾਤ ਜਿਹੜੀ ਹੈ ਥੰਮਣ ਦਾ ਨਾਮ ਨਹੀਂ ਲੈ